ਲਓ ਬਾਈ, ਤੁਸੀਂ ਸਟੋਰ ਅੰਦਰੋਂ ਵੀ ਦੇਖ ਲਓ। ਇਹ ਬੰਬੇ ਦਾ ਬ੍ਰਾਂਡ ਹੈਗਾ ਤੇ ਜਿਹੜੇ ਉਹ ਇੰਪੋਰਟ ਹੋ ਕੇ ਦੁਬਈ ਤੋਂ ਆਉਂਦੇ ਆ ਇੱਧਰ। ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਓ ਜੀ, ਜਿਮ ਲਾ ਲਈ ਤੇ ਮੀਂਹ ਰਾਤ ਫੇਰ ਆਇਆ ਸੀ। ਮੌਸਮ ਕੇਰਾਂ ਤਾਂ ਮੀਂਹ ਪਏ ਤੋਂ ਠੰਡਾ ਜਿਹਾ ਹੋ ਜਾਂਦਾਗਾ, ਫੇਰ ਬਾਅਦ ਚ ਅੱਗ ਲੱਗ ਜਾਂਦੀ ਹੈ ਜਦੋਂ ਧੁੱਪ ਜੀ ਨਿਕਲ ਆਉਂਦੀ ਹੈਗੀ। ਤੇ ਲਵੀ ਹੁਣੀ ਸਾਡੇ ਨਾਲ ਨੇ। ਜਿਮ ਲਾਉਣ ਤੋਂ ਬਾਅਦ ਬਈ 10 ਮਿੰਟ ਅਸੀਂ ਬੈਠ ਕੇ ਇੱਥੇ ਕੁਰਸੀਆਂ ਤੇ ਰੈਸਟ ਕਰਕੇ ਫੇਰ ਚੱਲਦੇ ਆਂ।
ਚੋਰ ਚੋਰੀ ਕਰਨ ਇੱਕ ਵਾਰੀ ਹੋਰ ਜਾ।
ਦੋ ਚੋਰ ਬਈ ਜਾਂਦੇ ਹੋਏ ਡਾਕਾ ਮਾਰਨ ਅੰਗੂਰਾਂ ਤੇ, ਪਰ ਉੱਥੇ ਕੁੱਤੇ ਵੀ ਬੰਨੇ ਹੋਏ ਆ ਥੱਲੇ, ਦੋ ਕੁੱਤੇ ਆ ਅੰਗੂਰਾਂ ਦੇ ਉੱਥੇ। ਇਹ ਦੇਖਦੇ ਆ ਕੀ ਬਣਦਾਗਾ। ਲਫਾਫਾ ਵੀ ਨਾਲ ਸਾਡੇ ਬੌਕ ਸਟੋਰ ਵਾਲਾ ਲੈ ਕੇ ਗਏ ਆ, ਐ ਨਹੀਂ ਪਤਾ ਛਿੱਤਰ ਪੈਣ ਉਧਰੋਂ। ਭੈਣੇ, ਕੁੱਤੇ ਨੂੰ ਇਹੋ ਜਿਹਾ ਕੀ ਕਰ ਦਿੰਦੇ ਆ ਯਾਰ, ਇਹ ਕੁੱਤਾ ਕੁਸਕਦਾ ਹੀ ਨਹੀਂਗਾ। ਕਿ ਕੁੱਤਾ ਹੀ ਬੇਕਾਰ ਆ ਜਿਹੜਾ ਬੰਨਿਆ ਹੋਇਆ ਹੈ। ਰੋਟੀ ਪਾਤੀ, ਬਾਹਲੇ ਖਰਾਬ ਬੰਦੇ ਆ ਨਾ। ਹਾਂ, ਉਹ ਰੋਟੀ ਖਾਈ ਜਾਂਦਾ ਕੁੱਤਾ। ਉਹ ਸੀਗਾ ਕੁੱਤਾ ਬਾਈ, ਜੇ ਤੁਹਾਨੂੰ ਦਿਖਦਾ ਹੋਵੇ। ਬਾਹਲੇ ਖਰਾਬ ਬੰਦੇ ਆ ਇਹ। ਆ ਜਾਣ ਨਾ ਇਧਰੋਂ ਨਿਕਲ ਕੇ, ਦੇਖੀ ਆਉਂਦੇ ਇਹ ਭੱਜ ਕੇ। ਆ ਗਏ। ਹਾਂ, ਕੁਸਕਦੇ ਨਹੀਂ, ਡਰਦੇ ਨਹੀਂ ਮੇਰੇ ਸਾਲੇ। ਇਹ ਕਰਨਗੇ ਅੱਜ ਬੱਲ ਖਾਲੀ ਇਹਨਾਂ ਦੀ। ਕੁੱਤਾ ਹੀ ਬੇਕਾਰ ਬੰਨਿਆ, ਕੁਛ ਕਹਿੰਦੇ ਹੀ ਨਹੀਂਗਾ। ਹੈਂ? ਦੇਖ ਲਓ ਬਾਈ, ਲੱਛਣ ਦੇਖ ਲਓ ਇਹਨਾਂ ਦੇ। ਸਾਰੀਆਂ ਬੇਲਾਂ ਇਹਨਾਂ ਨੇ ਖਾਲੀ ਕਰਤੀਆਂ ਅੱਜ ਅੰਗੂਰਾਂ ਦੀਆਂ। ਲੈ ਵੀ ਤਿਆਰ ਹੋ ਕੇ ਆ ਗਏ ਅੱਡੇ ਤੇ, ਤੇ ਚੱਲਿਆ ਗੱਭਰੂ ਬੂਟਾਂ ਨਾਲ ਜੰਗ ਲੜਨ, ਜਿਹੜੀ ਰੋਜ਼ ਚੱਲਦੀ ਹੈਗੀ। ਅੱਜ ਫੇਰ ਇੱਕ ਬਹੁਤ ਖਤਰਨਾਕ ਲੱਗਿਆ ਬਾਈ, ਬਾਈ ਬਹੁਤ ਖਤਰਨਾਕ, ਕਿੰਨੇ ਟਾਈਮ ਦਾ ਲੱਗਿਆ ਪਿਆਗਾ। ਤੇ ਲਵੀ ਅੱਡੇ 'ਚ ਖੜਾ ਸੀ, ਇਹਨੂੰ ਸੱਦਿਆ ਉੱਥੋਂ। ਗਰਮੀ ਮਰ ਗਿਆ ਮੈਂ ਤਾਂ ਖੜਾ ਖੜਾ ਬੱਸ 'ਚ। ਸਾਰਿਆਂ ਨਾਲੋਂ ਪਹਿਲਾ ਬੰਦਾ ਇਹ ਸੀ ਬਾਈ ਜਿਹੜਾ ਕਹਿੰਦਾ ਸੀ ਮੈਂ ਚਾਹ ਨਹੀਂ ਪੀਣੀ ਗੀ। ਇਹ ਬੰਦੇ ਨੇ ਸਾਰਿਆਂ ਨਾਲੋਂ ਪਹਿਲਾਂ ਚਾਹ ਬੰਦ ਕਰਾਈ ਹੈਪੀ ਨੇ, ਕਹਿੰਦਾ ਮੇਰੀ ਚਾਹ ਨਾ ਬਣਾਇਆ ਕਰੋ। ਦੂਜੇ ਨੰਬਰ ਤੇ ਉਹ ਡੀਆਰ ਅੰਦਰ ਬੈਠਾ। ਤੇ ਹੁਣ ਆ ਮੰਗਾ ਕੇ 10ਾਂ ਦਾ ਕੱਪ, ਦੋ ਘੁੱਟਾਂ ਇਹਦੇ ਚ ਚਾਹ ਦੀਆਂ ਆਈਆਂ, ਤਰਸਾਈ ਜਾਂਦੇ ਆ ਸਾਲੇ ਚਾਹ ਨੂੰ। ਇਹਦੇ ਨਾਲ ਕੀ ਬਣਦਾਗਾ?
ਚਾਹ ਯਾਰ, ਕਿਹੜੀ ਹੈ ਚਾਹ ਬਈ?
ਹਾਂ, ਲੈ ਬਈ, ਮੈਂ ਤੇ ਹਰਪਾਲ ਚੱਲ ਪਏ ਚਾਹ ਪੀਣ ਦੁਬਾਰੇ ਫੇਰ, ਤੇ ਤੁਹਾਨੂੰ ਇੱਕ ਨਵੀਂ ਚੀਜ਼ ਦਿਖਾ ਦਈਏ। ਜਿਹੜਾ ਸਟੋਰ ਖੁੱਲਿਆ ਛੋਟਾ ਜਿਹਾ, ਮੈਂ ਤੁਹਾਨੂੰ ਦਿਖਾਉਣਾਗਾ। ਆਹ ਪਰਫਿਊਮ ਵਗੈਰਾ ਬਾਈ, ਕੀ ਲਿਖਿਆਗਾ? ਇਬਨ ਅਰਬੀ ਇਤਰ ਇਹ ਤੋਂ ਉਹ ਮਿਲਦੇ ਆ ਨਾ, ਕੀ ਹੁੰਦੇ ਆ, ਇਤਰ ਹੀ ਕਹਿੰਦੇ ਇਹਨਾਂ ਨੂੰ। ਇਹਨਾਂ ਦੇ ਆਫਰ ਚੱਲ ਰਹੀ ਆ ਬਾਏ 2 ਗੈਟ 1, ਤੇ ਜੇ ਤਿੰਨ ਖਰੀਦਦੇ ਆ ਤਾਂ ਫਿਰ ਦੋ ਫ੍ਰੀ ਆ। ਛੋਟਾ ਜਿਹਾ ਬੜਾ ਵਧੀਆ ਸਟੋਰ ਹੈਗਾ, ਜਿੱਥੇ ਲਵਾਇਸ ਦਾ ਸਟੋਰ ਹੈਗਾ ਉਹਦੇ ਸਾਹਮਣੇ ਬਿਲਕੁਲ ਇਹ ਖੁੱਲਿਆ ਹੈਗਾ। ਬੜੇ ਵਧੀਆ ਸਮੈਲਾਂ ਆਉਂਦੀਆਂ ਜਦੋਂ ਕੋਲ ਦੀ ਨਾ ਲੰਘਦੇ ਆਂਗੇ। ਘੈਂਟ ਗੱਲਬਾਤ ਆ ਬਾਈਆਂ ਦੀ। ਨਵਾਂ ਸਟੋਰ ਆਇਆ ਇਹ। ਲਓ ਬਾਈ, ਤੁਸੀਂ ਸਟੋਰ ਅੰਦਰੋਂ ਵੀ ਦੇਖ ਲਓ। ਇਹ ਬੰਬੇ ਦਾ ਬ੍ਰਾਂਡ ਹੈਗਾ ਤੇ ਜਿਹੜੇ ਉਹ ਇੰਪੋਰਟ ਹੋ ਕੇ ਦੁਬਈ ਤੋਂ ਆਉਂਦੇ ਆ ਇੱਧਰ,
ਦੁਬਈ ਤੇ ਫਰਾਂਸ ਤੋਂ।
ਦੁਬਈ ਤੇ ਫਰਾਂਸ ਤੋਂ। ਬਾਈ ਨੇ ਲਿਖਿਆ ਵੀ ਬੋਤਲ ਨੂੰ ਟੱਚ ਨਾ ਕਰੋ। ਠੀਕ ਹੈ ਜੀ। ਫਰੈਗਨੈਂਸ ਬੜੀ ਵਧੀਆ ਆਉਂਦੀ ਹੈਗੀ ਬਾਈ, ਅਲੱਗ-ਅਲੱਗ ਆਗੇ। ਤੁਹਾਨੂੰ ਜਿਹੜੀ ਵੀ ਫਰੈਗਨੈਂਸ ਚਾਹੀਦੀ ਹੈ, ਇਹ ਬਣਾ ਵੀ ਦਿੰਦੇ ਆ ਆਪਦੇ ਕੋਲੋਂ ਤੇ ਵੈਸੇ ਵੀ ਵਾਧੂ ਮਿਲ ਜਾਂਦੇ ਆ। ਦੇਖੋ, ਘੈਂਟ ਗੱਲਬਾਤ ਆ ਪੂਰੀ। ਨਵਾਂ ਸਟੋਰ ਆਇਆ।
ਬਾਕੀ ਸਿੰਗਲ ਸ਼ੀਸ਼ੀ ਵੀ ਆ ਜੂਗੀ, ਜੇ ਮਿਕਸਰ ਕਰਨਾ ਹੋਵੇ ਤਾਂ ਮਿਕਸਰ ਵੀ ਹੋ ਜਾਂਦੇ ਆ ਸਾਰੇ।
ਠੀਕ ਹੈ ਸਰ, ਓਕੇ, thank you. ਚੱਲ ਚਲੀਏ।
ਬਾਕੀ ਸਰ, ਇਹ ਦੁਬਈ ਦਾ ਬ੍ਰਾਂਡ ਹੈ। ਹਾਂ, ਬੰਬੇ ਦਾ ਬ੍ਰਾਂਡ ਹੈ। ਜਿਹੜਾ ਸਟਾਕ ਆਉਂਦਾ, ਉਹ ਬਾਹਰੋਂ ਇੰਪੋਰਟ ਹੋ ਕੇ ਆਉਂਦਾ, ਉਹ ਆਉਂਦਾਗਾ ਦੁਬਈ ਤੇ ਫਰਾਂਸ ਤੋਂ।
ਦੁਬਈ ਤੇ ਫਰਾਂਸ ਤੋਂ।
ਕਿਉਂਕਿ ਜ਼ਿਆਦਾਤਰ ਇਹਨੂੰ ਯੂਜ਼ ਕਰਦੇ ਇਤਰ ਵਗੈਰਾ ਤੇ ਉਧਰ ਹੀ ਯੂਜ਼ ਕਰਦੇ ਆ।
ਹਾਂ, ਦੁਬਈ 'ਚ ਹੀ ਕਰਦੇ ਆ ਸ਼ੇਖ।
ਹਾਂ, ਸ਼ੇਖ।
ਹੁਣ ਪਿੰਡਾਂ ਵਾਲੇ ਜੱਟ ਵੀ ਲਾਉਣਗੇ ਇਤਰ। ਇਤਰ ਫਲੇਲਾ, ਅਤਰ ਫਲੇਲਾ ਬਾਬਾ, ਅਤਰ ਫਲੇਲਾ ਉਹ ਹੈ। ਹੋ ਗਏ ਜੀ ਵਿਹਲੇ, ਪਰ ਬਈ ਦਿਮਾਗ ਬੜਾ ਖਰਾਬ ਹੋਇਆ ਪਿਆ ਸੋਚ ਸੋਚ ਕੇ। ਸਾਰਾ ਦਿਨ ਮੇਰਾ ਸੋਚਦੇ ਦਾ ਐਂ ਲੰਘ ਜਾਂਦਾ ਵੀ ਹੁਣ ਕੰਟੈਂਟ ਕੀ ਬਣਾਈਏ। ਜਿਹੜਾ ਅਸਲੀ ਸਟਰਗਲ ਹੈ, ਜਿਹੜੀ ਅਸਲੀ ਮਿਹਨਤ ਆ, ਉਹ ਸਟਾਰਟ ਹੀ ਹੁਣ ਹੋਈ ਹੈਗੀ ਮੋਨੋਟਾਈਜ਼ ਹੋਣ ਤੋਂ ਬਾਅਦ। ਹੁਣ ਸਮਝ ਨਹੀਂ ਆਉਂਦਾ ਕੀ ਬਣਾਈਏ, ਕੀ ਨਾ ਬਣਾਈਏ। ਜੇ ਕਿਸੇ ਪਾਸੇ ਬਾਹਰ ਜਾਂਦੇ ਆਂਗੇ ਵੀ ਦੂਰ ਕਿਤੇ ਲੰਘਦੇ ਆਂਗੇ ਬਣਾਉਣ ਵੀਡੀਓ, ਜਿਵੇਂ ਪਹਿਲਾਂ ਸ਼ਿਮਲੇ ਵਗੈਰਾ ਗਏ ਸੀਗੇ, ਤਾਂ ਉਹਦੇ ਵਾਸਤੇ ਪੈਸੇ ਚਾਹੀਦੇ ਹੈਗੇ, ਠੀਕ ਆ। ਤੇ ਨਾ ਕੰਮ ਤੇ ਕੰਮ ਛੱਡ ਸਕਦੇ ਆ, ਕੰਮ ਬਿਨਾਂ ਵੀ ਨਹੀਂ ਸਰਦਾ, ਜੇਬ ਖਾਲੀ ਹੋ ਜਾਂਦੀ ਹੈਗੀ, ਫਿਰ ਤਾਂ ਜਮੀ ਜਾਣ ਜੋਗੇ ਹੈ ਨਹੀਂ ਕਿਸੇ ਪਾਸੇ। ਤੇ ਗੱਲ ਵੱਸੋਂ ਬਾਹਰ ਹੋਈ ਪਈ ਆ। ਦੇਖਦੇ ਆਂਗੇ, ਬਾਬਾ ਕਰੂ ਭਲੀ, ਹੌਲੀ ਹੌਲੀ ਕੀ ਬਣਦਾਗਾ ਤੇ ਲਾਉਣੇ ਆ ਦਿਮਾਗ, ਕੋਈ ਵਧੀਆ ਵੀਡੀਓ ਬਣਾਇਆ ਕਰਾਂਗੇ। ਕਿੱਧਰ ਜਾ ਆਇਆ? ਪੁੱਛੋ ਤਾਂ ਮੁੜ ਕੇ ਆਇਆ। ਚੱਲ ਸਰ, ਆ ਗਏ ਜੀ ਘਰ ਕੋਲੇ ਤੇ ਚੱਲੀਏ ਘਰੇ। ਗਰਮੀ ਬੜੀ ਖਤਰਨਾਕ ਆ ਬਾਈ, ਚਿਪ ਚਿਪੀ। ਹੁਣ ਨਹਾ ਕੇ ਨਾ ਫੇਰ ਮਾੜੀ ਸੁਰਤ ਟਿਕਾਣੇ ਆਊਗੀ। ਸਰੀਰ ਜਮਾ ਬੌਂਦਲਿਆ ਪਿਆ ਗਰਮੀ ਨਾਲ। ਠੀਕ ਹੈ ਜੀ, ਗੁੱਡ ਨਾਈਟ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।